ਤੁਸੀਂ ਪੇ ਸਾਡੀ ਡਬਲਿੰਗ ਕਿਉਂ ਹੈ ਗੱਲ ਦੀ?
ਅਸੀਂ ਆਪਦੀ ਨਹੀਂ ਨਹੀਂ ਆਪਦੀਆਂ
ਤੁਹਾਡੀ ਗੱਲ ਦੀ ਡਬਲਿੰਗ ਹੈ, ਡਬਲਿੰਗ ਹੈ ਮੈਡਮ।
ਤੇ ਅਹ, ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ।
ਮੈਂ ਵੀ ਤੁਹਾਡਾ ਟਾਈਮ ਵੇਸਟ ਨਹੀਂ ਕਰਦਾ, ਸਾਨੂੰ ਪਲੀਜ਼ ਕਾਪੀ ਦਿਓ।
ਹਾਂ, ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਧੱਕਾ ਕਰਨਾ ਹੈ, ਧੱਕਾ ਕਰਾਉਣਾ ਐਦਾਂ ਦੀ ਬੀਬੀ ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹੋਣੇ, ਬੀਬੀ ਅਸੀਂ ਧਰਨਾ ਦੇ ਕੇ ਬੈਠਣ ਲੱਗੇ ਹੋਣੇ।
ਇਹਨਾਂ ਇਹ ਡੀਲਿੰਗ ਹੈ ਨਹੀਂ, ਕੋਈ ਨਾ।
ਡਬਲ ਪਾਲਿਸੀ ਦੀ ਗੱਲ ਕਰ ਰਹੇ ਨੇ। ਇੱਕ ਪਾਸੇ ਕਹਿੰਦੇ ਨੇ ਕਿ ਚਾਰ ਵਜੇ ਅਸੀਂ ਤੁਹਾਨੂੰ ਐਨਓਸੀ ਦੇ ਦਾਂਗੇ, ਦੂਜੇ ਪਾਸੇ ਕਹਿੰਦੇ ਨੇ ਕਿ ਅਸੀਂ ਐਨਓਸੀ ਖਤਮ ਕਰਤੀ ਸਰਕਾਰ ਨੇ। ਅਸੀਂ ਇਹੀ ਤਾਂ ਸਪਸ਼ਟੀਕਰਨ ਪੁੱਛਦੇ ਹਾਂ ਕਿ ਸਾਨੂੰ ਦੋ ਸਪਸ਼ਟੀਕਰਨ ਕੀ ਚੀਜ਼ ਹੈ।
ਐਸਐਚਓ ਸਾਹਿਬ, ਇਹਨਾਂ ਨੂੰ ਨਾ ਸਾਰਿਆਂ ਨੂੰ ਬਾਹਰ ਕੱਢੋ ਜੀ।
ਮੈਡਮ ਜੀ, ਇੱਕ ਦੇਖੋ ਆਪਾਂ ਇੱਕ ਮਿੰਟ ਜੀ।
ਇਹ ਬ- ਇਹ ਦਫ਼ਤਰ ਸਾਡਾ ਵੀ ਹੈ, ਇਹ ਦਫ਼ਤਰ ਸਾਡਾ ਵੀ ਹੈ।
ਬਾਹਰ ਨਹੀਂ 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 ਇਹਦਾ ਮਤਲਬ ਤਾਂ ਬਾਹਰ
ਇੱਕ ਮਿੰਟ, ਇਹਨਾਂ ਇਹ ਡੀਲਿੰਗ ਹੈਂਡ ਡੀਲਿੰਗ ਹੈਂਡ ਕੋਲੇ ਜਾਓ,
ਧੱਕਾ ਕਰਨਾ ਹੈ, ਧੱਕਾ ਕਰਾਉਣਾ ਹੈ, ਧੱਕਾ ਕਰਾਉਣਾ ਸਾਡੇ ਨਾਲ,
ਨਹੀਂ, ਬਾਹਰ ਕੱਢਣ ਦਾ ਤਾਂ ਕੋਈ ਮਤਲਬ ਨਹੀਂ, ਬਾਹਰ ਕੱਢਦਾ
ਡੀਲਿੰਗ ਹੈਂਡ ਕੋਲੇ ਜਾਓ।
ਧੱਕਾ ਕਰਾਉਣਾ ਮੈਡਮ ਤੁਸੀਂ।
ਇੱਕ ਮਿੰਟ।
ਇੱਕ ਮਿੰਟ ਮੈਂ ਯਾਰ, ਇੱਕ ਮਿੰਟ ਐ ਆਪਾਂ
ਤੁਸੀਂ ਸਾਨੂੰ ਤੁਹਾਨੂੰ ਇੱਕ ਦੋ ਸਵਾਲ ਪੁੱਛ ਰਿਹਾ ਮੈਂ, ਮੈਨੂੰ ਡ- ਡਬਲ ਗੱਲ ਕਿਉਂ ਕਰਕੇ ਦੱਸ ਰਹੇ ਹੋ?
ਗੱਲ ਮਿੰਟ।
ਮੈਨੂੰ ਦੱਸੋ ਐਨਓਸੀ ਹੈ ਜਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫਿਰ ਲਿਖ ਕੇ ਦਿਓ।
ਚਾਰ ਵਜੇ ਦੇਵਾਂਗੇ।
ਕਿਹਨੂੰ ਦਓਗੇ ਚਾਰ ਵਜੇ?
ਮੀਡੀਆ 'ਚ ਕਹਾਓ ਜੀ, ਕਹਾਓ ਜੀ, ਚਾਰ ਵਜੇ ਆਹ ਦੇਖੋ ਜੀ।
ਆ ਲਓ ਜੀ, ਸੁਣੋ ਇਹਨਾਂ।
ਇਹ ਤੇ ਸਭ ਤੋਂ ਪਹਿਲਾਂ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਨੇ, ਉਹਨੇ ਦੇਖਣਾ ਹੁੰਦਾ ਰਿਕਾਰਡ ਕਿ ਕਿਸੇ ਦਾ ਨਜਾਇਜ਼ ਕਬਜ਼ਾ ਜਾਂ ਕਿਸੇ ਵੱਲ ਪੈਸੇ ਤਾਂ ਨਹੀਂ ਨਿਕਲਦੇ। ਉਸ ਤੋਂ ਬਾਅਦ ਰਿਪੋਰਟ ਹੋਣੀ ਹੈ ਜੇਈ ਦੀ, ਤਿੰਨ ਨੰਬਰ ਤੇ ਰਿਪੋਰਟ ਹੋਣੀ ਹੈ ਪਟਵਾਰੀ ਦੀ, ਚਾਰ ਨੰਬਰ ਤੇ ਰਿਪੋਰਟ ਹੋਣੀ ਹੈ ਐਸਸੀਪੀਓ ਪੀਓ ਦੀ। ਉਸ ਤੋਂ ਬਾਅਦ ਜਾਰੀ ਕਰਨਾ ਜੀ। ਕੋਈ ਐਸੀ ਗੱਲ ਨਹੀਂ, ਸਾਰਿਆਂ ਨੂੰ ਐਨਓਸੀ ਮਿਲਣਗੇ।
ਮੈਡਮ, ਦੋ ਦਿਨ ਬਾਕੀ ਨੇ, ਤਿੰਨ ਤੇ ਚਾਰ, ਅੱਜ ਦਾ ਦਿਨ ਤਾਂ ਗਿਆ, ਇੱਕ ਵੀ ਗਈ, ਦੋ ਵੀ ਗਈ, ਤਿੰਨ ਤੇ ਚਾਰ ਦਿਨ।
ਨਹੀਂ ਜੀ, ਇੱਕ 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 ਮਿੰਟ ਜੀ, ਇੱਕ ਮਿੰਟ।
ਜੀ ਜੀ ਜੀ।
ਜੇਕਰ ਇਹਨਾਂ ਨੇ ਚੋਣਾਂ ਲੜਨੀਆਂ ਸੀ ਤਾਂ ਇਹ ਹਫਤਾ ਪਹਿਲਾਂ ਜਾਂ ਦਸ ਦਿਨ ਪਹਿਲਾਂ ਤਿਆਰੀ ਕਿਉਂ ਨਹੀਂ ਕਰਕੇ ਕੀਤੀ ਇਹਨਾਂ ਨੇ?
ਮੈਡਮ, ਇਸ ਤਰ੍ਹਾਂ ਹੋ ਗਈ, ਕਿਸੇ ਨੂੰ ਪਤਾ ਨਹੀਂ ਸੀ।
ਇਹ ਇੱਕ ਮਿੰਟ, ਇੱਕ ਮਿੰਟ, ਟਿਕਟ ਅਨਾਉਂਸ ਇਹ ਪਾਰਟੀ ਨੇ ਆਪਦੀਆਂ ਪਹਿਲਾਂ ਮਹੀਨਾ ਵੀਹ ਦਿਨ ਪਹਿਲਾਂ ਕਰਨੀਆਂ ਸੀ।
ਤੁਸੀਂ ਪਾਰਟੀ ਨੂੰ ਸਲਾਹ ਦੇਣੀ ਸੀ ਨਾ ਜੀ, ਫਿਰ ਪਹਿਲਾਂ ਤੁਹਾਡੀ ਸਲਾਹ ਚਾਹੀਦੀ ਸੀ
ਮੈਡਮ ਤੁਸੀਂ
ਬੰਦੇ ਇਹ ਅਸਲ ਵਿੱਚ ਨਾ ਜੀ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮਿਲ ਰਹੇ, ਜਵਾਬ ਦੇਈ ਜਾਂਦੇ ਬੈਠੇ
ਪਾਰਟੀ ਨੂੰ। ਆ ਇਹ ਇਹ ਦੇਖੋ,
ਮੈਡਮ, ਤੁਸੀਂ ਕਿਹੜੀ ਪਾਰਟੀ ਤੋਂ? ਸਰ, ਤੁਸੀਂ ਸਰਕਾਰ ਤੋਂ ਤੁਸੀਂ ਸਰਕਾਰ ਤੋਂ?
ਵੀ ਇਹ ਮੈਨੂੰ ਕੰਮ ਨਹੀਂ ਕਰਨ ਦੇ ਰਹੇ। ਸਮਾਂ ਇਹਨਾਂ ਦਾ ਹੀ ਕੰਮ ਕਰ ਰਹੇ ਆ, ਵਿੱਚ ਭੰਗਣਾ ਪਾਈ ਜਾਂਦੇ।
ਮੈਡਮ
ਕਿਹੜੀ ਪਾਰਟੀ ਦੇ ਖਿਲਾਫ ਲਿਖ ਕੇ ਭੇਜ ਰਹੇ?
ਆਹ ਦੇਖੋ ਜੀ, ਮੈਨੂੰ ਤੂੰ ਤੂੰ ਕਰਕੇ ਬੋਲਦਾ ਲੇਡੀਜ਼ ਨਾਲ। ਸਭ ਤੋਂ ਪਹਿਲਾਂ ਚੋਣਾਂ ਤਾਂ ਬਾਅਦ ਦੀਆਂ ਗੱਲਾਂ ਨੇ, ਪਤਾ ਨਹੀਂ ਕਿਹਨੇ ਬਣਨਾ ਹੈ, ਕਿਹਨੇ ਨਹੀਂ ਬਣਨਾ। ਸਭ ਤੋਂ ਪਹਿਲਾਂ ਇੱਕ ਲੇਡੀਜ਼ ਨੂੰ ਬੋਲਣ ਦਾ ਪਤਾ ਹੋਣਾ ਚਾਹੀਦਾ
ਮੈਡਮ, ਦੋ ਦਿਨ ਹੋ ਗਏ, ਕਿਉਂ ਨਹੀਂ?
ਸੀ, ਤਾਂ ਦਸ ਦਿਨ ਪਹਿਲਾਂ ਤਿਆਰੀ ਕਰਦੇ।
ਜਿਹੜੇ ਚੋਣ ਕਮਿਸ਼ਨ ਤੁਸੀਂ
ਬਿਲਕੁਲ ਜੀ, ਜਿਹੜਾ ਇਦਾਂ ਤੂੰ ਤੂੰ ਕਰਕੇ ਬੋਲਣਗੇ।
ਕੌਣ ਲੋਕ ਸੀ ਜਿਹੜੇ ਬੋਲ ਰਹੇ ਸੀ ਤੁਹਾਨੂੰ?
ਆ ਤੁਹਾਡੇ ਸਾਹਮਣੇ ਹੀ ਸੀ ਜਿਹੜੇ
ਮੈਡਮ, ਤੁਸੀਂ ਇੱਕ ਗੱਲ ਕਹੀ ਹੈ।
ਨੌ ਨਾਮ ਦੱਸੋ, ਕੌਣ ਲੋਕ ਸੀ?
ਸੋ ਤੁਹਾਨੂੰ ਪਤਾ ਹੀ ਹੈ ਜੀ, ਮੈਨੂੰ ਨਹੀਂ ਪਤਾ।
ਮੈਡਮ, ਤੁਸੀਂ ਇੱਕ ਗੱਲ ਕਹੀ ਹੈ ਵੀ
ਬਸ ਮੈਨੂੰ ਇਹਦਾ ਮਤਲਬ ਕੱਢਣ ਲੱਗ ਜਾਂਦੇ ਹੋ।
ਤੁਸੀਂ ਉਹ ਕਿਹਾ ਨਾ ਜੀ ਵਿਰੋਧੀਆਂ ਕੋਲ, ਪਾਰਟੀਆਂ ਕੋਲ ਉਮੀਦਵਾਰ ਨਹੀਂ ਹੈਗੇ।
ਮੈਂ ਮੈਂ ਕਹੂੰਗੀ ਜਦੋਂ ਮੈਨੂੰ ਹੁਣ ਬੋਲਦੇ ਨੇ ਉਹ ਗਲਤ।
ਠੀਕ ਹੈ।